ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ। ਸੋ ਨਾ ਕਾਫੀ ਦਿਨ ਤੋਂ ਆਹ ਵਾਲੀ ਇੱਕ ਨਾ ਵੀਡੀਓ ਵਾਇਰਲ ਹੋ ਰਹੀ ਆ।
ਕਿ ਉਹਨੇ ਪੰਗਾ ਹੁਣ ਗਲਤ ਲੈ ਲਿਆ। ਉਹਨੇ ਆਪਣੇ ਗਾਣੇ ਦੇ ਵਿੱਚ ਮੇਨ ਲਾਈਨ ਰੱਖੀ ਆ ਭਗਵਾਨ ਸ਼ਨੀ ਦੇਵ
ਹੁਣ ਇਸ ਵੀਰ ਦਾ ਮੈਨੂੰ ਪਤਾ ਨਹੀਂ ਕਿ ਜਾਂ ਇਹ ਮੈਨੂੰ ਹੀ ਕਹਿ ਰਿਹਾ ਕਿ ਜਾਂ ਕਿਵੇਂ ਆ, ਪਰ ਮੇਰੀਆਂ ਫੋਟੋਆਂ ਲਾ ਕੇ ਕਾਫੀ ਪੇਜਾਂ ਵਾਲੇ ਵੀਰਾਂ ਨੇ ਵੀਡੀਓ ਵਾਇਰਲ ਕੀਤੀ ਹੋਈ ਆ ਤੇ ਮੈਂ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਤੁਹਾਨੂੰ ਪਤਾ ਸਾਰਿਆਂ ਨੂੰ ਸ਼ਹੀਦੀ ਦਿਹਾੜੇ ਚੱਲ ਰਹੇ ਆ ਹਨਾ, ਤੇ ਆਪਾਂ ਚੰਗੇ ਨਹੀਂ ਲੱਗਦੇ ਕਿਸੇ ਵੀ ਮੁੱਦੇ ਤੇ ਬੋਲਦੇ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਤੇ ਆਪਣੇ ਬਾਰੇ ਕੋਈ ਭਰਾ ਬੋਲ ਰਿਹਾ, ਪਹਿਲੀ ਗੱਲ ਤਾਂ ਮੈਂ ਕਿਸੇ ਦੇ ਧਰਮ ਦੇ ਖਿਲਾਫ ਬੋਲਿਆ ਹੀ ਨਹੀਂ ਹੈ ਨਾ, ਕਿਉਂਕਿ ਸਾਰੇ ਹੀ ਆਪਣੇ ਆ। ਮੈਂ ਚਾਹੁੰਦਾ ਨਹੀਂ ਵੀ ਕਿਸੇ ਦੇ ਵੀ ਮਨ ਨੂੰ ਠੇਸ ਪਹੁੰਚੇ। ਹਿੰਦੂ, ਸਿੱਖ, ਮੁਸਲਮ, ਈਸਾਈ ਸਾਰੇ ਸਾਰੇ ਆਪਣੇ ਭਾਈ ਆ, ਕੋਈ ਮਸਲਾ ਨਹੀਂ ਇਦਾਂ ਦਾ। ਤੇ ਬਾਕੀ ਜੇ ਆਪਣਾ ਨਾਂ ਲੈ ਕੇ ਕੋਈ ਵੀਰ ਬੋਲਦਾ ਆ ਜਾਂ ਆਪਣਾ ਨਾਂ ਲੈ ਕੇ ਮੇਰੇ ਤੇ ਹੀ ਇਹ ਗੱਲ ਹੋ ਰਹੀ ਆ, ਤਾਂ ਫਿਰ ਮੈਂ ਚਾਹੁੰਦਾ ਕਿ ਮੇਰਾ ਭਰਾ ਵੀਡੀਓ ਜੇ ਪਾਉਣੀ ਆ ਤੇ ਮੇਰਾ ਨਾਂ ਲੈ ਕੇ ਸਿੱਧਾ ਪਾਓ। ਬਾਕੀ ਜੇ ਕੋਈ ਦਿੱਕਤ ਪਰੇਸ਼ਾਨੀ ਆ, ਬਾਇਓ 'ਚ ਨੰਬਰ ਦਿੱਤੇ ਹੋਏ ਆ, ਫੋਨ ਕਰ ਲਓ, ਕੋਈ ਮਸਲਾ ਨਹੀਂ ਮੇਰੇ।